N T V Punjab Himachal Haryana ਦੇਖ ਰਹੇ ਹੋ ਤੁਸੀਂ। ਇੱਕ ਪਾਸੇ ਸ਼ਰਾਰਤੀ ਅਨਸਰ ਦਿਨੋਂ ਦਿਨ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਤਾਂ ਦੂਸਰੇ ਪਾਸੇ ਪੁਲਿਸ ਤਤਪਰ ਆ ਲੋਕਾਂ ਦੀ ਸੁਰੱਖਿਆ ਦੇ ਲਈ। ਤਾਂ ਬਹੁਤ ਸਾਰੇ ਮਾਮਲੇ ਨੇ ਜਿਹੜੇ ਪੁਲਿਸ ਦੇ ਵੱਲੋਂ ਮਹਿਜ਼ ਕੁਛ ਹੀ ਘੰਟਿਆਂ ਦੇ ਵਿੱਚ ਹੱਲ ਕਰ ਲਏ ਗਏ ਨੇ। ਇਸ ਵੇਲੇ ਪੂਰੀ ਜਾਣਕਾਰੀ ਦੇ ਲਈ Assistant Commissioner of Police Doctor Sheetal Singh ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਜਾਣਕਾਰੀ ਹੈ?
ਅ, ਜੀ ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ ਹਾਂ ਕਿ ਅ, ਹਜੇ ਫਿਲਹਾਲ ਆਪਣੇ ਕੋਲ ਜਿਹੜਾ ਇੱਕ ਸਨੈਚਿੰਗ ਦੀ ਵਾਰਦਾਤ ਹੋਈ ਸੀਗੀ ਇੱਕੀ ਤਰੀਕ ਜਿਹੜੀ ਹੈਗੀ ਹੈ, ਇੱਕੀ ਸੱਤ ਦੋ ਹਜ਼ਾਰ ਪੱਚੀ ਵਿੱਚ। ਇਹਦੇ ਵਿੱਚ ਇੱਕ ਲੇਡੀ ਜਿਹੜੀ ਸੁਖਜੀਤ ਕੌਰ ਹੈਗੀ ਹੈ, ਉਹਦੇ ਤੋਂ ਪਰਸ ਖੋਹ ਕੇ ਉਹਨੂੰ ਲੁ- ਸਕੂਟੀ ਤੇ ਸੀਗੀ ਉਹ ਸਵਾਰ ਤੇ ਸਕੂਟੀ ਤੋਂ ਡਿਗਾ ਡਿੱਗ ਡਿੱਗ ਗਈ ਉਹ, ਉਹਦੇ ਸੱਟਾਂ ਵੀ ਲੱਗੀਆਂ ਤੇ ਉਹਦਾ ਪਰਸ ਖੋਹ ਕੇ ਜਿਹੜੇ ਦੋ ਅਣਪਛਾਤੇ ਲੋਕ ਹੈਗੇ ਉੱਥੋਂ ਫਰਾਰ ਹੋ ਗਏ ਸੀਗੇ। ਤੇ ਇਸ ਦੇ ਅੰਤਰਗਤ ਜਿਹੜੇ ਸਾਡਾ ਥਾਣਾ ਮਕਬੂਲਪੁਰਾ ਹੈਗਾ, ਉਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਤਰਵੰਜਾ ਅਧੀਨ ਬੀ ਐਨ ਐਸ ਧਾਰਾ ਜਿਹੜੀਆਂ ਦਰਜ ਕੀਤੀਆਂ ਗਈਆਂ। ਤੇ ਮੌਕੇ ਦੀ ਵਾਰਦਾਤ ਨੂੰ, ਮੌਕੇ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਦੇਖਦੇ ਹੋਏ ਜਿਹੜੀ ਸਾਡੀ ਪੀ ਐਸ ਮਕਬੂਲਪੁਰਾ ਦੀ ਟੀਮ ਹੈ, ਉਸ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੇ ਦੋਨੋਂ ਜਿਹੜੇ ਸਾਡੇ ਸਨੈਚਰ ਸੀਗੇ ਉਹਨਾਂ ਨੂੰ ਅਰੈਸਟ ਕੀਤਾ। ਤੇ ਇਹਦੇ ਵਿੱਚ ਜਿਹੜਾ ਸਾਡਾ ਲੇਡੀ ਦਾ ਜਿਹੜਾ ਪਰਸ ਸੀਗਾ ਉਹ ਰਿਕਵਰ ਹੋਇਆ, ਉਹਦੇ ਵਿੱਚ ਸਾਨੂੰ ਚੁਰਾਨਵੇਂ ਹਜ਼ਾਰ ਚੁਰਾਨਵੇਂ ਹਜ਼ਾਰ ਰੁਪਈਆ ਕੈਸ਼ ਉਹ ਮਿਲਿਆ ਹੈਗਾ, ਬਰਾਮਦ ਕੀਤਾ। ਤੇ ਇੱਕ ਮੋਬਾਈਲ ਫੋਨ ਤੇ ਜਿਹੜੇ ਲੇਡੀ ਦੇ ਜ਼ਰੂਰੀ ਕਾਗਜ਼ਾਤ ਸੀਗੇ ਉਹ ਵੀ ਆਪਾਂ ਬਰਾਮਦ ਕੀਤੇ ਆ।
ਜਿੱਦਾਂ ਹੁਣ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਸਨੈਚਰ ਨੂੰ ਕੁਝ ਘੰਟਿਆਂ ਦੇ ਵਿੱਚ ਜਿਹੜਾ ਕਾਬੂ ਕਰ ਲਿਆ ਗਿਆ, ਉਹਨਾਂ ਦੇ ਉੱਪਰ ਪਹਿਲਾਂ ਵੀ ਕਿਸੇ ਤਰ੍ਹਾਂ ਦੇ ਮਾਮਲੇ ਦਰਜ ਸੀ? ਕਿ ਉਹਨਾਂ ਦਾ ਕਾਰੋਬਾਰ ਸਨੈਚਿੰਗ ਕਰਨਾ ਸੀ, ਇਸ ਤੋਂ ਅਲੱਗਾ ਵੀ ਕੋਈ ਕੰਮ ਰੱਖਿਆ ਹੋਇਆ ਸੀ?
ਦੇਖੋ, ਹੈਗੇ ਤੇ ਇਹ ਵਿਹਲੜ ਜਨਤਾ ਹੈਗੀ ਆ ਤੇ ਈਜ਼ੀ ਮਨੀ ਵਾਸਤੇ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਹੈਗੇ ਆ। ਜਿਹੜੇ ਇਹਦੇ ਵਿੱਚ ਸਾਡੇ ਦੋ ਦੋਸ਼ੀ ਹੈਗੇ ਆ, ਇੱਕ ਦਾ ਨਾਮ ਸਿਮਰਨਜੀਤ ਸਿੰਘ ਉਰਫ ਲਾਡੀ ਹੈ ਤੇ ਇੱਕ ਪਲਵਿੰਦਰ ਸਿੰਘ ਉਰਫ ਪਾਰਸ ਹੈਗਾ ਆ। ਜਿਹੜਾ ਸਿਮਰਨਜੀਤ ਸਿੰਘ ਉਰਫ ਲਾਡੀ ਹੈਗਾ, ਇਹਦੇ ਇਹਦੇ ਤੇ ਆਲਰੇਡੀ ਇੱਕ ਜਿਹੜਾ ਹੈਗਾ ਸਨੈਚਿੰਗ ਦਾ ਮੁਕੱਦਮਾ ਜਿਹੜਾ ਪੀਐਸ ਥਾਣੇ ਮਕਬੂਲਪੁਰੇ ਦਰਜ ਹੈਗਾ।
ਸਰ, ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆ ਕਿ ਇਹਨਾਂ ਤੇ ਪਹਿਲਾਂ ਵਾਰਦਾਤਾਂ ਦੇ ਮਾਮਲੇ ਦਰਜ ਹੈਗੇ ਆ, ਕੋਈ ਨਸ਼ੇ ਦੇ ਵਿੱਚ ਵੀ ਗ੍ਰਿਫਤ ਹੈਗੇ ਆ ਲੋਕ ਜਾਂ ਕਿਸੇ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਲੱਗਦੇ ਆ?
ਦੇਖੋ, ਈਜ਼ੀ ਮਨੀ ਜਿਹੜਾ ਹੈਗਾ ਆ ਉਹ ਹਰ ਇੱਕ ਅਪਰਾਧ ਨੂੰ ਜਿਹੜਾ ਜਨਮ ਦਿੰਦਾ ਹੈਗਾ ਆ। ਇਹ ਜਿਹੜਾ ਸਾਨੂੰ ਜਦੋਂ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਆਪਾਂ ਇਹ ਇਹ ਜਦੋਂ ਇਹ ਪੈਸੇ ਇਹਨਾਂ ਨੇ ਦੇਖੇ ਤੇ ਉਹ ਹੈਰਾਨ ਹੋ ਗਏ ਕਿ ਸਾਡੇ ਕੋਲ ਇੱਕ ਲੱਖ ਰੁਪਇਆ ਦਾ ਤਕਰੀਬਨ ਅਮਾਊਂਟ ਆ ਗਈ ਹੈ। ਤੇ ਇਹਨਾਂ ਨੇ ਜਾਂਦੇ ਸਾਰ ਹੀ ਪਹਿਲਾਂ ਆਪਣੇ ਨਸ਼ੇ ਦੀ ਜਿਹੜੀ ਪੂਰਤੀ ਕੀਤੀ, ਕਿਸੇ ਤੋਂ ਨਸ਼ਾ ਲੈ ਕੇ ਆਪ ਕੀਤਾ, ਤੇ ਫਿਰ ਇਹਨਾਂ ਨੇ ਇੱਕ ਮੋਬਾਈਲ ਫੋਨ ਜਿਹੜਾ ਹੈਗਾ ਉਹ ਨਵਾਂ ਕਢਾਇਆ।
ਤੇ ਆਪਾਂ ਜਿਹੜੀ ਵੀ ਰਿਕਵਰੀਆਂ ਇਹਦੇ ਵਿੱਚ ਕੀਤੀਆਂ ਹੈਗੀਆਂ ਆ, ਉਹ ਕਰਕੇ ਤੇ ਜਿਹੜਾ ਪ- ਪੂਰਾ ਚੁਰਾਨਵੇਂ ਹਜ਼ਾਰ ਰੁਪਈਆ ਹੈਗਾ ਆ, ਉਹ ਬਰਾਮਦ ਕੀਤਾ ਹੈ।
ਸਰ, ਤੁਹਾਡੇ ਵੱਲੋਂ ਦੱਸਿਆ ਗਿਆ ਕਿ ਇਹਨਾਂ ਵੱਲੋਂ ਕਬੂਲਨਾਮਾ ਕੀਤਾ ਗਿਆ ਇੱਕ ਲੱਖ ਨੂੰ ਕਿਸ ਤਰੀਕੇ ਟਿਕਾਣੇ ਲਾਉਣਾ। ਉਹਨਾਂ ਪਹਿਲਾਂ ਆਪਣੇ ਨਸ਼ੇ ਦੀ ਪੂਰਤੀ ਕੀਤੀ, ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ। ਕੀ ਹੁਣ ਜਿਹਦੇ ਕੋਲੋਂ ਇਹ ਨਸ਼ਾ ਲੈ ਕੇ ਆਏ ਸੀ, ਉਹ ਤੱਕ ਪਹੁੰਚ ਕਰੇਗੀ?
ਜੀ ਜੀ ਸੀਪੀ ਅੰਮ੍ਰਿਤਸਰ ਜਿਹੜੀ ਹੈਗੀ ਹੈ, ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਹੈ, ਉਹਦੇ ਅੰਤਰਗਤ ਪੂਰਾ ਮੁਸਤੈਦੀ ਨਾਲ ਕੰਮ ਕਰਦੀ ਪਈ ਹੈ ਤੇ ਆਪਾਂ ਜਿੰਨੇ ਵੀ ਸਾਡੇ ਨਸ਼ੇ ਦੇ ਨਾਲ ਕੋਈ ਵੀ ਲਿੰਕ ਹੈਗੇ ਆ, ਆਪਾਂ ਉਹਨੂੰ ਫਾਰਵਰਡ ਤੇ ਬੈਕਵਰਡ ਲਿੰਕਿੰਗ ਨੂੰ ਪੂਰਾ ਕਵਰ ਕਰਦੇ ਪਏ ਹਾਂ, ਜਿਸ ਦੀ ਰਿਪੋਰਟ ਜਿਹੜੀ ਹੈਗੀ ਹੈ ਵੀਕਲੀ ਜਿਹੜੀ ਹੈਗੀ ਹੈ ਹੈੱਡਕੁਆਟਰ ਨੂੰ ਭੇਜੀ ਜਾ ਰਹੀ ਹੈ।
ਸਰ, ਤੁਹਾਡੇ ਕੋਲ ਦੂਸਰਾ ਮਾਮਲਾ ਵੀ ਸੀ ਮੋਟਰਸਾਈਕਲ ਵਾਲਾ, ਥੋੜਾ ਉਹਦਾ ਵੀ ਕਲੀਅਰ ਕਰ ਦਿਓ ਕੀ ਮਾਮਲਾ ਔਰ ਹੁਣ ਤੱਕ ਕਿੰਨੇ ਮੋਟਰਸਾਈਕਲ ਔਰ ਕਿੰਨੀਆਂ ਗ੍ਰਿਫਤਾਰੀਆਂ ਨੇ?
ਦੇਖੋ, ਸਬ ਡਿਵੀਜ਼ਨ ਈਸਟ ਨੇ ਮੈਂ ਕਹਾਂਗਾ ਕਿ ਬਹੁਤ ਹੀ ਵਧੀਆ ਜਿਹੜਾ ਕੰਮ ਕੀਤਾ ਹੈ। ਲਾਸਟ ਜਿਹੜੇ ਸਾਡੇ ਵੀਕ ਹੈਗੇ ਆ, ਉਹਦੇ ਵਿੱਚ ਟੋਟਲ ਅੱਠ ਮੁਕੱਦਮੇ ਜਿਹੜੇ ਹੈਗੇ ਆ ਥੈਫਟ ਦੇ, ਚੋਰੀ ਦੇ ਅ, ਅ, ਰਿਕ- ਆਪਣਾ ਹੋਏ ਸੀ, ਦਰਜ ਹੋਏ ਸੀਗੇ, ਜਿਹਦੇ ਵਿੱਚ ਮੇਰੀ ਅ, ਸ- ਜਿਹੜੇ ਐਸਐਚਓਜ਼ ਹੈਗੇ ਆ, ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਆ ਤੇ ਕੁੱਲ ਜਿਹੜੇ ਹੈਗੇ ਆ ਇਹ ਅਠਾਰਾਂ ਆਪਣਾ ਅੱਠ ਐਫ ਆਈ ਆਰ ਵਿੱਚੋਂ ਉੱਨੀ ਜਿਹੜੇ ਮੋਟਰਸਾਈਕਲ ਜਿਹੜੇ ਸਟੋਲਨ ਸੀਗੇ, ਉਹਨਾਂ ਨੂੰ ਰਿਕਵਰ ਕੀਤਾ ਹੈ ਤੇ ਇਹਦੇ ਨਾਲ ਨਾਲ ਤੇਰਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ।
ਸਰ, ਜਿਹੜੇ ਮੋਟਰਸਾਈਕਲ ਫੜੇ ਗਏ ਆ, ਇਸ ਦੇ ਵਿੱਚ ਜਿਹੜੇ ਅੱਜ ਕੱਲ ਹੋਮ ਡਿਲੀਵਰੀ ਦੇ ਕੋ- ਕੋਈ ਉਹ ਵੀ ਜ਼ਿਕਰ ਹੈਗਾ ਕੋਈ ਮੋਟਰ?
ਜੀ ਜੀ ਇਹਦੇ ਵਿੱਚ ਸਾਨੂੰ ਜਿਹੜੀ ਰਿਕਵਰੀ ਹੋਈ ਹੈ, ਇਹਦੇ ਵਿੱਚ ਇੱਕ ਬੁਲਟ ਮੋਟਰਸਾਈਕਲ ਉਹ ਵੀ ਹੈਗਾ ਆ, ਚਾਰ ਚਾਰ ਐਕਟਿਵਾ ਹੈਗੀਆਂ ਤੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਪੀਜ਼ਾ ਡਿਲੀਵਰੀ ਵਾਸਤੇ ਮੋਟਰਸਾਈਕਲ ਵਰਤਿਆ ਜਾਂਦਾ ਹੈਗਾ, ਉਹ ਵੀ ਸਨੈਚ ਕੀਤਾ ਗਿਆ ਸੀਗਾ ਤੇ ਉਹ ਵੀ ਆਪਾਂ ਰਿਕਵਰ ਕੀਤਾ ਹੈ।
ਕੀ ਲੱਗਦਾ ਹੈ ਜਿਹੜੇ ਅਗਰ ਜਿਸ ਤਰ੍ਹਾਂ ਹੁਣ ਇੱਕ ਡਿਲੀਵਰੀ ਬੁਆਏ ਕੋਲੋਂ ਮੋਟਰਸਾਈਕਲ ਰਿਕਵਰ ਹੋਇਆ, ਕਿਤੇ ਹੋਰ ਵੀ ਲੋਕੀ, ਕਿਉਂਕਿ ਅੱਜ ਕੱਲ੍ਹ ਤਾਂ ਅ, ਸਵਾਰੀ ਤੌਰ ਤੇ ਵੀ ਬੜੇ ਮੋਟਰਸਾਈਕਲ ਵਰਤੇ ਜਾਂਦੇ ਨੇ, ਰਾਤ ਨੂੰ ਕਿਸੇ ਨੂੰ ਇੱਧਰ ਉੱਧਰ ਜਾਣ ਦੀ ਲੋੜ ਆ ਤਾਂ ਲੋਕ ਉਹ ਹੋ ਸਕਦਾ ਕੋਈ ਇਹੋ ਜਿਹੇ ਲੋਕ ਵੀ ਹੋਣ ਜਿਨ੍ਹਾਂ ਇਹੋ ਜਿਹੇ ਮੋਟਰਸਾਈਕਲ ਰੱਖੇ ਹੋਣ?
ਦੇਖੋ, ਮੁਕੱਦਮੇ ਸਾਡੇ ਕੋਲ ਅੱਠ ਹੈਗੇ ਆ, ਹਜੇ ਤੱਕ ਆਪਾਂ ਤੇਰਾਂ ਦੋਸ਼ੀ ਫੜੇ ਆ ਤੇ ਹਜੇ ਤਫਤੀਸ਼ ਜਾਰੀ ਹੈਗੀ ਹੈ ਤੇ I hope ਕਿ ਹੋਰ ਵੀ ਰਿਕਵਰੀਆਂ ਹੋਣਗੀਆਂ ਤੇ ਹੋਰ ਦੋਸ਼ੀਆਂ ਨੂੰ ਆਪਾਂ ਫੜ ਕੇ ਹਵਾਲਾਤ ਦੇ ਪਿੱਛੇ ਪਾਵਾਂਗੇ।
ਜਿੰਨਾ ਵੀ ਲੋਕਾਂ ਦੇ ਮੋਟਰਸਾਈਕਲ ਹੋਣਗੇ, ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੇ ਬੜੀ ਮਿਹਨਤ ਮਜ਼ਦੂਰੀ ਦੇ ਨਾਲ ਮੋਟਰਸਾਈਕਲ ਲਏ ਹੋਣਗੇ, ਜਿਹੜੇ ਲੋਕ ਤੁਹਾਡੇ ਤੱਕ ਪਹੁੰਚ ਕਰ ਸਕਦੇ ਹੋਣ, ਕੋਈ ਉਹਨਾਂ ਲਈ ਮੈਸੇਜ, ਅਗਰ ਉਹਨਾਂ ਨੂੰ ਮੋਟਰਸਾਈਕਲ ਮਿਲ ਸਕਦਾ ਤਾਂ ਕਿਸ ਤਰੀਕੇ ਦੇ ਨਾਲ?
ਦੇਖੋ, ਮੈਂ ਜਿਹੜੀ ਸਾਡੇ ਕੋਲ ਲਿਸਟ ਹੈਗੀ ਆ, ਉਹ ਮੈਂ ਮੀਡੀਆ ਨੂੰ ਆਪਾਂ ਸ਼ੇਅਰ ਕਰਾਂਗੇ ਕਿ ਉਹਦੇ ਨਾਲ ਜਿਹੜਾ ਸਾਡੇ ਕੋਲ ਚੈਸੀ ਨੰਬਰ ਜਿਹੜੇ ਹੈਗੇ ਆ, ਉਹ ਆਪਾਂ ਸ਼ੇਅਰ ਕਰਾਂਗੇ, ਜਿਹੜੇ ਰਜਿਸਟ੍ਰੇਸ਼ਨ ਨੰਬਰ ਉਹ ਸ਼ੋਅ ਕਰਾਂਗੇ ਤੇ ਜਿਹੜੇ ਵੀ ਓਨਰ ਜਿਹਨੂੰ ਇਸ ਨੂੰ ਕਲੇਮ ਕਰਨਾ ਚਾਹੁੰਦੇ ਆ, ਉਹ ਪ੍ਰੋਪਰ ਚੈਨਲ ਦੇ ਥਰੂ, ਅਦਾਲਤ ਦੇ ਥਰੂ ਆਪਣੀ ਜਿਹੜੀ ਹੈ ਸਪੁਰਦਾਰੀ ਆਪਾਂ ਲੈ ਸਕਦੇ ਹੋ ਸਾਡੇ ਤੋਂ, ਪੁਲਿਸ ਤੋਂ।
ਸਰ, ਜਿਹੜੇ ਲੋਕ ਅ, ਮਾੜੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਜਾਂ ਤਾਂ ਉਹ ਕਿਸੇ ਦੇ ਮਗਰ ਲੱਗ ਕੇ ਜਾਂ ਕਿਸੇ ਲਾਲਚ ਦੇ ਵਿੱਚ ਆ ਕੇ, ਕੋਈ ਮੈਸੇਜ ਦੇਣਾ ਚਾਹੋਗੇ?
ਦੇਖੋ, ਮੇਨ ਤੇ ਹੈਗਾ, ਮੈਂ ਤੇ ਇਹੀ ਕਹਿਣਾ ਕਿ ਅਪਰਾਧ ਦੀ ਦੁਨੀਆ ਜਿਹੜਾ ਹੈਗਾ, ਉਹਦਾ ਜਿਹੜੀ ਲਾਈਫ ਹੈਗੀ ਆ, ਉਹ ਬਹੁਤ ਘੱਟ ਹੁੰਦੀ ਆ। ਜਿਹੜਾ ਇਸ ਜਿਹੜਾ ਈਜ਼ੀ ਮਨੀ ਨੂੰ ਜਿਹੜਾ ਹੈਗਾ ਉਹ ਨਾ ਕੀਤਾ ਜਾਵੇ। ਮਿਹਨਤ ਮਜ਼ਦੂਰੀ ਜਿਹੜੀ ਹੈਗੀ, ਮਿਹਨਤ ਨਾਲ ਜਿਹੜੀ ਅ, ਤੁਸੀਂ ਕਮਾਈ ਕਰਦੇ ਹੈਗੇ ਹੋ, ਉਹਦੇ ਵਿੱਚ ਜਿਹੜੀ ਬਰਕਤ ਹੈਗੀ ਹੈ, ਉਹ ਹ- ਜਿਹੜੀ ਹੈਗੀ ਉਹ ਜ਼ਿਆਦਾ ਹੁੰਦੀ ਹੈ। ਤੇ ਮੈਂ ਮਤਲਬ ਕਿ ਜਿਹੜੀ ਸਾਡੀ ਯੁਵਾ ਪੀੜ੍ਹੀ ਹੈ, ਉਹਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਨਾ ਕਿ ਤੁਸੀਂ ਮਿਹਨਤ ਕਰੋ, ਠੀਕ ਹੈ, ਈਜ਼ੀ ਮਨੀ ਪਿੱਛੇ ਅਪਰਾਧ ਦੀ ਦੁਨੀਆ ਵਿੱਚ ਨਾ ਪਵੋ।
ਅਸੀਂ ਤੁਹਾਨੂੰ ਦੱਸ ਦਈਏ ਕਿ ਦਿੱਤੀ ਗਈ ਜਾਣਕਾਰੀ ਦੇ ਵਿੱਚ ਇਹ ਸਪਸ਼ਟ ਕਰ ਦਿੱਤਾ ਗਿਆ, ਮਾੜੇ ਅਨਸਰਾਂ ਲਈ ਪੁਲਿਸ ਦੇ ਕੋਲ ਕੋਈ ਲਿਹਾਜ਼ ਨਹੀਂ ਹੈ। ਜਿਹੜੇ ਵੀ ਮਾੜੇ ਅਨਸਰ ਮਿਲਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਊਗੀ। ਦੇਖਦੇ ਰਹੋ N T V Punjab, Himachal, Haryana. Cameraman Bunty ਬਾਵਾ ਦੇ ਨਾਲ ਕਸ਼ਮੀਰ ਸਿੰਘ ਗਿੱਲ।